ਆਓ ਸਾਧ ਸੰਗਤ, ਇਹ ਬਾਣੀ ਪੜ੍ਹਨ ਵਾਲਿਆਂ ਦੀਆਂ ਗੱਲਾਂ ਆਪਾਂ ਸਰਵਣ ਕਰ ਰਹੇ ਸਾਂ। ਬੈਠੇ ਹੋਇਆ ਸੀ ਤੇ ਗੁਰੂ ਮਹਾਰਾਜ ਜੀ ਦੇ ਇੱਕ ਚੜ੍ਹਦੀ ਕਲਾ ਦਾ ਸੂਰਮਾ, ਅਮਰ ਸ਼ਹੀਦ ਬੁੱਢਾ ਜਰਨੈਲ, ਚੜ੍ਹਦੀ ਜਵਾਨੀ ਵਾਲਾ ਜੋਸ਼, ਇਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਦਸ਼ਮੇਸ਼ ਪਿਤਾ ਜੀ ਦੇ ਵੱਲੋਂ ਥਾਪੇ ਹੋਏ ਜਥੇਦਾਰ ਦੀ ਸੇਵਾ ਨਿਭਾ ਰਹੇ ਤੇ ਜਥੇਦਾਰ ਸਾਹਿਬ ਜੀ ਦੀ ਸੇਵਾ ਨਿਭਾਉਂਦਿਆਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਧੀਆਂ ਦੇ ਉਜੜੇ ਘਰ ਉਹਨਾਂ ਵਸਾਏ, ਜ਼ਾਲਮਾਂ ਵੱਲੋਂ ਖੋਹੀਆਂ ਤੇ ਲੁੱਟੀਆਂ ਹੋਈਆਂ ਧੀਆਂ ਆਪਣੇ ਆਪਣੇ ਘਰਾਂ ਵਿੱਚ ਪਹੁੰਚਾਉਣ ਵਾਸਤੇ ਬਾਬਾ ਜੀ ਨੇ ਬਹੁਤ ਵੱਡਾ ਕੰਮ ਕੀਤਾ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇੱਟਾਂ ਦੇ ਭੱਠੇ ਲਾਏ, ਇਮਾਰਤੀ ਲੱਕੜਾਂ ਇਕੱਤਰ ਕਰਕੇ ਗੁਰਧਾਮਾਂ ਦੀ ਸੇਵਾ ਸੰਭਾਲ ਕਰਵਾਈ ਆ।
ਮਿਸਲ ਸ਼ਹੀਦਾਂ ਦੇ ਦੀਪ ਸਿੰਘ ਜੀ, ਸਣੇ ਮਿਸਲ ਸ਼ਹੀਦਾਂ ਦੇ ਦੀਪ ਸਿੰਘ ਜੀ, ਸਣੇ ਮਿਸਲ ਸ਼ਹੀਦਾਂ ਦੇ ਦੀਪ ਸਿੰਘ ਜੀ, ਸਣੇ ਮਿਸਲ ਸ਼ਹੀਦਾਂ ਦੇ ਦੀਪ ਸਿੰਘ ਜੀ। ਬੈਠੇ ਟਮਟਮੇ ਸੀ ਡੇਰਾ ਲਾ ਭਾਈ, ਹਾਂ। ਭਾਰੀ ਫੌਜ ਜਹਾਨ ਖਾਂ ਨਾਲ ਲੈ ਕੇ, ਨਾਲ ਲੈ ਕੇ, ਹਾਂ ਹਾਂ ਨਾਲ ਲੈ ਕੇ। ਭਾਰੀ ਫੌਜ ਜਹਾਨ ਖਾਂ ਨਾਲ ਲੈ ਕੇ, ਨਾਲ ਲੈ ਕੇ, ਹਾਂ ਹਾਂ ਨਾਲ ਲੈ ਕੇ। ਭਾਰੀ ਫੌਜ ਜਹਾਨ ਖਾਂ ਨਾਲ ਲੈ ਕੇ, ਭਾਰੀ ਫੌਜ ਜਹਾਨ ਖਾਂ ਨਾਲ ਲੈ ਕੇ। ਗੁਰਾਂ ਦਾ ਤਾਲਪੁਰ ਦਾ ਭਾਈ, ਹਾਂ। ਮਨਾਂ ਦੀ ਮਹਿਲ ਲੈਂਦੀ।
ਸਨਮਾਨਯੋਗ ਗੁਰੂ ਸੰਗਤ ਜੀ, ਤੁਸੀਂ ਸਾਰੇ ਜਾਣੇ ਬਹੁਤ ਸ਼ਰਧਾ ਭਾਵਨਾ ਨਾਲ ਇਕਾਗਰ ਹੋ ਕੇ ਧਿਆਨ ਪੂਰਵਕ ਢੰਗ ਦੇ ਨਾਲ ਸ਼ਰਵਣ ਕਰਦੇ ਹੋ, ਜਿੱਥੇ ਆਪ ਜੀ ਸੁਣਦੇ ਹੋ ਕਿ ਢਾਡੀ ਜਥੇ ਨੂੰ ਮਾਇਆ ਦੇ ਰੂਪਾਂ ਵਿੱਚ ਬਹੁਤ ਵੱਡਾ ਮਾਣ ਸਨਮਾਨ।
ਜਿੱਥੇ ਪਹੁੰਚ ਸਰਦੇ ਸੀਨੇ ਸ਼ਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਗੁਲਾਬ ਸਿੰਘ, ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ, ਨੂਰ ਮਹਿਲ ਚੌਕ, ਸੈਕਟਰ ਬੱਤੀ, ਕਰਨਾਲ ਤੋਂ। ਸਭ ਤੋਂ ਪਹਿਲਾਂ ਤਾਂ ਧੰਨਵਾਦ ਹੈ ਭਾਈ ਪ੍ਰਿਤਪਾਲ ਸਿੰਘ ਜੀ ਪੰਨੂ, ਜੋ ਇਸ ਟਾਈਮ ਕੈਨੇਡਾ ਵਿੱਚ ਨੇ, ਵਿਦੇਸ਼ ਵਿੱਚ ਨੇ। ਉਹਨਾਂ ਨੇ ਮੀਡੀਆ ਨੂੰ ਭੇਜਿਆ ਹੈ, ਆਪਣੇ ਟੀਮ ਨੂੰ ਭੇਜਿਆ, Ek Onkar Media ਚੈਨਲ ਵਾਲੇ ਜੋ ਅੱਜ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਵਿਖੇ ਪਹੁੰਚੇ ਹਨ। ਅੱਜ ਬਹੁਤ ਵੱਡਾ ਇੱਕ ਵਿਸ਼ੇਸ਼ ਦਿਨ ਹੈ। ਅੱਜ ਦੇ ਦਿਹਾੜੇ ਤੇ ਅਮਰ ਸ਼ਹੀਦ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਆਜ਼ਾਦ ਕਰਾਉਂਦਿਆਂ ਮਹਾਨ ਸ਼ਹਾਦਤ ਦਾ ਜਾਮ ਪੀਤਾ ਔਰ ਅਨੋਖੀ ਸ਼ਹਾਦਤ ਦਾ ਜਾਮ ਕੀਤਾ। ਬਾਬਾ ਜੀ ਦਾ ਸ਼ਹੀਦੀ ਦਿਹਾੜਾ ਅੱਜ ਬੜੀ ਭਾਵਨਾ ਨਾਲ ਮਨਾਇਆ ਜਾ ਰਿਹਾ ਔਰ ਨਾਲ ਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਾਹਿਬਾਨ ਗਿਆਨੀ ਬਲਵਿੰਦਰ ਸਿੰਘ ਜੀ ਔਰ ਭਾਈ ਅਮਨਦੀਪ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਔਰ ਨਾਲ ਹੀ ਸਾਡੇ ਸਤਿਕਾਰਯੋਗ ਸੰਤ ਬਾਬਾ ਤਰਲੋਚਨ ਸਿੰਘ ਜੀ ਨਾਨਕਸਰ ਸਿੰਗੜੇ ਤੋਂ, ਸੰਤ ਬਾਬਾ ਸਰਬਜੀਤ ਸਿੰਘ ਬਾਬਾ ਸਰਸਾ ਜੀ ਸਮੇਤ ਜਥੇ ਆਪਣੇ ਕੱਲ ਦਰਸ਼ਨ ਦੇ ਕੇ ਗਏ ਆ ਔਰ ਅੱਜ ਸਵੇਰੇ ਸੰਤ ਬਾਬਾ ਜੋਗਾ ਸਿੰਘ ਜੀ ਨਾਨਕਸਰ ਬਾਈਪਾਸ ਕਰਨਾਲ ਵਾਲੇ ਮਹਾਂਪੁਰਸ਼ ਜਥੇ ਸਮੇਤ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਵਿੱਚ ਇਸ ਟਾਈਮ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਗੁਰਮੀਤ ਸਿੰਘ ਜੀ ਗੁਰਦੁਆਰਾ ਨਾਨਕਸਰ ਦਰਬਾਰ ਏਕਤਾ ਕਲੋਨੀ ਤੋਂ, ਜਿਨ੍ਹਾਂ ਨੇ ਹੁਣੇ ਹੀ ਕੀਰਤਨ ਵਿੱਚ ਹਾਜ਼ਰੀ ਭਰੀ ਹੈ ਔਰ ਗੁਰੂ ਕੇ ਲੰਗਰ ਵਿੱਚ ਆਏ ਆ। ਉਹਨਾਂ ਨੇ ਅਰਦਾਸ ਕੀਤੀ ਹੈ ਗੁਰੂ ਕੇ ਲੰਗਰ ਵਿੱਚ ਆ ਕੇ ਵੀ ਇਸੇ ਤਰ੍ਹਾਂ ਲੋਹ ਲੰਗਰ ਤਪਦੇ ਰਹਿਣ, ਗੁਰੂ ਕੇ ਸੰਗਤਾਂ ਛਕਦੀਆਂ ਰਹਿਣ। ਦਾਸ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈ। ਭਾਈ ਸਰੂਪ ਸਿੰਘ ਜੀ ਕੜਿਆਣਾ, ਬਹੁਤ ਹੀ ਵਰਲਡ ਫੇਮਸ ਢਾਡੀ ਜਥਾ, ਜੋ ਕਿ ਇਸ ਵੇਲੇ ਸੰਗਤਾਂ ਨੂੰ ਇਤਿਹਾਸ ਨਾਲ ਜੋੜ ਰਹੇ ਹਨ। ਦੇਸ਼ ਵਿਦੇਸ਼ ਤੋਂ ਸੰਗਤਾਂ ਅੱਜ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਸੈਕਟਰ ਬੱਤੀ ਕਰਨਾਲ ਵਿੱਚ ਨਤਮਸਤਕ ਹੋ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਅਸੀਸਾਂ ਪ੍ਰਾਪਤ ਕਰ ਰਹੀਆਂ ਨੇ। ਸੰਗਤਾਂ ਨੂੰ ਬੇਨਤੀ ਹੈ ਕਿ ਕੱਲ ਸੋਲਾਂ ਨਵੰਬਰ ਹੈ, ਕੱਲ ਸੋਲਾਂ ਨਵੰਬਰ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਚੁਪਹਿਰਾ ਸਾਹਿਬ ਹੋਏਗਾ, ਗੁਰਬਾਣੀ ਦੇ ਜਾਪ। ਦੋ ਤੋਂ ਤਿੰਨ ਵਜੇ ਤੱਕ ਭਾਈ ਅਮਨਦੀਪ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਹਰਿਮੰਦਰ ਸਾਹਿਬ ਸੱਚਖੰਡ ਸਾਹਿਬ ਤੋਂ ਆ ਕੇ ਉਹਨਾਂ ਨੇ ਕੀਰਤਨ ਰਾਹੀਂ ਨਿਹਾਲ ਕਰਨਾ ਹੈ। ਔਰ ਕੱਲ ਸੋਲਾਂ ਨਵੰਬਰ ਤਿੰਨ ਵਜੇ ਅੰਮ੍ਰਿਤ ਸੰਚਾਰ ਹੋਇਆ। ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਸੰਚਕ ਛਕਣਾ ਹੈ, ਉਹ ਕੱਲ ਤਿੰਨ ਵਜੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਸੈਕਟਰ ਬੱਤੀ ਕਰਨਾਲ ਵਿੱਚ ਪਹੁੰਚ ਕੇ ਅੰਮ੍ਰਿਤ ਛਕ ਕੇ ਤੇ ਗੁਰੂ ਵਾਲੇ ਬਣੋ। ਜੋ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਇਸ ਮੀਡੀਆ ਰਾਹੀਂ ਅੱਜ ਦੀ ਇਸ ਬੇਨਤੀ ਨੂੰ ਸੁਣ ਰਹੀਆਂ ਹਨ, ਸਭ ਦੇ ਚਰਨਾਂ 'ਚ ਬੇਨਤੀ ਹੈ, ਭਾਈ ਅੰਮ੍ਰਿਤ ਵੇਲੇ ਨਿਤਨੇਮ ਕਰਿਆ ਕਰੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜੋ। ਹੁਣ ਦਾਸ ਬੇਨਤੀ ਕਰਦਾ ਸਤਿਕਾਰਯੋਗ ਸੰਤ ਗੁਰਮੀਤ ਸਿੰਘ ਜੀ ਨਾਨਕਸਰ ਦਰਬਾਰ ਏਕਤਾ ਕਲੋਨੀ ਵਾਲਿਆਂ ਨੂੰ, ਜੋ ਉਹ ਵੀ ਆਪਣੇ ਬਚਨਾਂ ਰਾਹੀਂ ਸੰਗਤਾਂ ਦਾ ਧੰਨਵਾਦ ਕਰਨਗੇ ਜੀ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਵਾਰ ਸ਼ੁਕਰ ਹੈ, ਧੰਨਵਾਦ ਹੈ, ਜਿਨ੍ਹਾਂ ਨੇ ਕਿਰਪਾ ਕੀਤੀ, ਆਪਣੀਆਂ ਪਿਆਰੀਆਂ ਸੰਗਤਾਂ ਨੂੰ ਆਪਣੇ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕਰ ਰਹੇ ਨੇ। ਸਥਾਨ ਹੈ ਗੁਰਦੁਆਰਾ ਬਾਬਾ ਦੀਪ ਸਿੰਘ ਜੀ, ਬੱਤੀ ਸੈਕਟਰ, ਨੂਰ ਮਹਿਲ ਚੌਂਕ। ਅੱਜ ਵੇਖ ਕੇ ਬੜਾ ਮਨ ਪ੍ਰਸੰਨ ਹੋਇਆ। ਪਹਿਲੇ ਵੀ ਦਾਸ ਬੜੀ ਵਾਰੀ ਆਇਆ ਹੈ, ਕਿਉਂਕਿ ਬਾਬਾ ਗੁਲਾਬ ਸਿੰਘ ਜੀ ਨੇ ਬੜੇ ਚਾਅ ਦੇ ਨਾਲ ਚਾਅ ਦੇ ਨਾਲ ਇਹ ਸਥਾਨ ਬਣਾਇਆ ਸੰਗਤਾਂ ਨੂੰ ਸਿਮਰਨ ਦੇ ਨਾਲ ਜੋੜਨ ਵਾਸਤੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਅੱਜ ਬਖਸ਼ਿਸ਼ ਹੈ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਵਸ ਹੈ। ਇਸੇ ਉਪਲਕਸ਼ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਕੀਰਤਨ ਦੁਆਰਾ, ਕਥਾ ਦੁਆਰਾ ਹਾਜ਼ਰੀਆਂ ਭਰੀਆਂ ਹਨ। ਬਹੁਤ ਬੜੇ ਪਿਆਰ ਵਾਲੇ ਸਤਸੰਗੀ ਇੱਥੇ ਸੇਵਾਵਾਂ ਨਿਭਾ ਰਹੇ ਹਨ। ਬਾਬਾ ਗੁਲਾਬ ਸਿੰਘ ਜੀ ਬੜੇ ਪਿਆਰ ਵਾਲੇ ਹਨ, ਨਾਮ ਜਪਣ ਵਾਲੀ ਰੂਹ ਹੈ, ਆਪ ਜਪਦੇ ਨੇ, ਸੰਗਤਾਂ ਨੂੰ ਜਪਾਉਂਦੇ ਹਨ। ਤੋ ਆਓ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦਾ ਪੂਰਾ ਸਹਿਯੋਗ ਕਰੀਏ, ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਤੇ ਪ੍ਰਤਪਾਲ ਸਿੰਘ ਪੰਨੂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। Ek Onkar Media ਬੜੇ ਪਿਆਰ ਦੇ ਨਾਲ ਸੇਵਾਵਾਂ ਨਿਭਾ ਰਿਹਾ ਹੈ। ਮਹਾਰਾਜ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।